ਅੱਜ ਆ ਵੱਜਾ ਨਹਿਲੇ ਤੇ ਦਹਿਲਾ ਤੇ ਅਕਾਲੀ ਦਲ ਤੇ ਅਕਾਲੀ ਦਲ ਦੇ ਬਾਗੀ ਧੜੇ ਦੋਨਾਂ ਦਾ ਭੂੰ ਭੜੱਸ ਹੋ ਗਿਆ। ਹੋਇਆ ਕੀ ਹੈ? ਅਕਾਲੀ ਦਲ ਦੁਆਰਾ ਜਲੰਧਰ ਦੀ ਜਿਮਨੀ ਚੋਣ 'ਚ ਖੜੀ ਕੀਤੀ ਬੀਬੀ ਸਰਜੀਤ ਕੌਰ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਈ ਹੈ। ਉਸ ਨੂੰ ਭਗਵੰਤ ਮਾਨ ਨੇ ਖੁਦ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਵਾਇਆ ਤੇ ਉਸ ਤੋਂ ਬਾਅਦ ਜਿਹੜੇ ਖੁੱਡੀਆਂ ਨੇ ਮੰਤਰੀ ਅਕਾਲੀ ਦਲ ਦੇ, ਉਹ ਪ੍ਰੈਸ ਕਾਨਫਰੰਸ ਕਰ ਰਹੇ ਨੇ ਇਸ ਵਿਸ਼ੇ ਤੇ, ਤੇ ਦੂਜੇ ਪਾਸੇ ਅਕਾਲੀ ਦਲ ਸੁਖਬੀਰ ਬਾਦਲ ਵਾਲਾ ਉਹ ਵੀ ਪ੍ਰੈਸ ਕਾਨਫਰੰਸ ਕਰ ਰਿਹਾ ਇਹਦੇ ਬਾਰੇ। ਸਾਰੇ ਆਪੋ ਆਪਣਾ ਪਾਲਾ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਹੁਣ ਜਿਹੜਾ ਸੁਖਬੀਰ ਬਾਦਲ ਦਾ ਧੜਾ ਅਕਾਲੀ ਦਲ 'ਚ, ਉਹ ਤਾਂ ਸਾਰੀ ਗੱਲ ਬਾਗੀ ਧੜੇ ਤੇ ਸੁੱਟ ਰਿਹਾ ਤੇ ਬਾਗੀ ਧੜਾ ਸਾਰੀ ਗੱਲ ਸੁਖਬੀਰ ਬਾਦਲ ਕੇ ਧੜੇ ਤੇ ਸੁੱਟ ਰਿਹਾ। ਹੁਣ ਮਾਮਲਾ ਕੀ ਵਾਪਰਿਆ ਹੈ? ਬੜਾ ਰੌਚਕ ਹੈ, ਧਿਆਨ ਨਾਲ ਸੁਣਿਓ। ਆਪਣਾ ਕਮੈਂਟ ਲਿਖਿਓ, ਤੁਹਾਨੂੰ ਕੀ ਲੱਗਦਾ ਹੈ? ਹੋਇਆ ਇੰਜ, ਜਲੰਧਰ ਦੀ ਜਿਮਨੀ ਚੋਣ ਆਈ, ਸਾਰਿਆਂ ਨੇ ਉਮੀਦਵਾਰ ਖੜੇ ਕੀਤੇ, ਅਕਾਲੀ ਦਲ ਨੇ ਵੀ ਕੀਤਾ। ਅਕਾਲੀ ਦਲ ਨੇ ਬੀਬੀ ਸਰਜੀਤ ਕੌਰ ਨੂੰ ਉੱਥੋਂ ਉਮੀਦਵਾਰ ਖੜਾ ਕੀਤਾ। ਫੇਰ ਅਕਾਲੀ ਦਲ 'ਚ ਪੈ ਗਿਆ ਖਿਲਾਰਾ, ਬਗਾਵਤ ਸ਼ੁਰੂ ਹੋ ਗਈ ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ। ਬਹੁਤ ਸਾਰੇ ਜਣੇ ਕਹਿਣ ਲੱਗ ਪਏ ਵੀ ਇਹਦੀ ਪ੍ਰਧਾਨਗੀ ਸਹੀ ਨਹੀਂ ਗੀ, ਪਾਰਟੀ ਥੱਲੇ ਦੀ ਥੱਲੇ ਵੜੀ ਜਾਂਦੀ, ਇਹਨੂੰ ਹਟਾਓ। ਇੱਥੋਂ ਰੌਲਾ ਪਿਆ। ਬੀਬੀ ਜਗੀਰ ਕੌਰ ਕੀ, ਸੁਰਜੀਤ ਸਿੰਘ ਰੱਖੜਾ ਕੀ, ਪ੍ਰੇਮ ਸਿੰਘ ਚੰਦੂਮਾਜਰਾ ਕੀ, ਸਿਕੰਦਰ ਸਿੰਘ ਮਲੂਕਾ ਕੀ, ਵਡਾਲਾ ਕੀ, ਸਭ ਨੇ ਬਗਾਵਤ ਕਰਤੀ ਭਾਈ, ਔਰ ਉਹ ਸਾਈਡ ਤੇ ਹੋਣੇ ਸ਼ੁਰੂ ਹੋ ਗਏ। ਔਰ ਉਸ ਤੋਂ ਬਾਅਦ ਅਕਾਲੀ ਦਲ ਨੇ ਜਿਹੜੀ ਆਪ ਖੜੀ ਕੀਤੀ ਸੀ ਜਲੰਧਰ ਤੋਂ ਬੀਬੀ ਸਰਜੀਤ ਕੌਰ, ਉਹਦੇ ਬਾਰੇ ਐਲਾਨ ਕਰਤਾ ਵੀ ਹੁਣ ਉਹ ਸਾਡੀ ਉਮੀਦਵਾਰ ਨਹੀਂ ਗੀ। ਮਤਲਬ ਉਹਦੀ ਸਪੋਰਟ ਤੋਂ ਹੱਥ ਪਿੱਛੇ ਖਿੱਚ ਲਿਆ। ਜਿਵੇਂ ਕਿਸੇ ਨੂੰ ਪੌੜੀ ਲਾ ਕੇ ਪਿੱਛੋਂ ਪੌੜੀ ਲਾਹ ਲਈਏ ਕੋਠੇ ਤੇ ਚੜ੍ਹਾ ਕੇ, ਐਂ ਬੀਬੀ ਸਰਜੀਤ ਕੌਰ ਨਾਲ ਅਕਾਲੀ ਦਲ ਨੇ ਕੀਤਾ। ਕਹਿੰਦੇ ਜੀ ਇਹ ਬਾਗੀ ਧੜੇ ਨਾਲ ਰਲ ਗਈ ਹੈ, ਤੇ ਬਾਗੀ ਧੜਾ ਕਹਿੰਦਾ ਰਿਹਾ ਵੀ ਇਹ ਸਾਡੇ ਨਾਲ ਰਲੀ ਨਹੀਂ ਗੀ। ਹੁਣ ਕੀ ਹੋਇਆ? ਬੀਬੀ ਸਰਜੀਤ ਕੌਰ ਦੀ ਸਪੋਰਟ ਸਿੱਧੇ ਤੌਰ ਤੇ ਕੋਈ ਵੀ ਨਹੀਂ ਸੀ ਕਰ ਰਿਹਾ। ਉਹਨੂੰ ਵਿਚਾਰੀ ਨੂੰ ਖੜੇ ਤਾਂ ਕਰਤਾ, ਤੇ ਉਦੋਂ ਬਾਅਦ ਸਪੋਰਟ ਜਦੋਂ ਕੋਈ ਕਰ ਨਹੀਂ ਰਿਹਾ ਸੀ ਚੱਜ ਨਾਲ, ਫਿਰ ਉਹਦੇ ਕੋਲ ਰਾਹ ਜੋ ਉਹਨੂੰ ਨਜ਼ਰ ਆਇਆ, ਉਧਰੋਂ ਫਿਰ ਜਿਵੇਂ ਪਾਰਟੀਆਂ ਕੁੰਡੀਆਂ ਪਾਉਂਦੀਆਂ ਉਮੀਦਵਾਰਾਂ ਨੂੰ, ਐਵੇਂ ਗੱਲ ਚਲਾ ਲਈ ਆਮ ਆਦਮੀ ਪਾਰਟੀ ਨੇ। ਆਮ ਆਦਮੀ ਪਾਰਟੀ ਉਹਨੂੰ ਆਪਣੇ ਵੱਲ ਖਿੱਚਣ 'ਚ ਕਾਮਯਾਬ ਹੋ ਗਈ ਤੇ ਬੀਬੀ ਸਰਜੀਤ ਕੌਰ ਆਮ ਆਦਮੀ ਪਾਰਟੀ ਚਲੀ ਗਈ ਹੈ। ਹੁਣ ਬੀਬੀ ਸਰਜੀਤ ਕੌਰ ਤੇ ਉਹਦਾ ਪਰਿਵਾਰ ਅਕਾਲੀ ਦਲ ਤੇ ਤਵੇ ਲਾਉਣੇ ਸ਼ੁਰੂ ਕਰ ਚੁੱਕਾ ਹੈ। ਅਕਾਲੀ ਦਲ ਬੀਬੀ ਸਰਜੀਤ ਕੌਰ ਤੇ, ਤੇ ਜਿਹੜੇ ਅਕਾਲੀ ਦਲ ਦਾ ਬਾਗੀ ਧੜਾ ਹੈ, ਜਿਹੜੇ ਬੀਬੀ ਸਰਜੀਤ ਕੌਰ ਦੀ ਸਪੋਰਟ ਕਰਨ ਦਾ ਦਾਅਵਾ ਕਰ ਰਹੇ ਸੀ, ਉਹ ਵੀ ਬੀਬੀ ਸਰਜੀਤ ਕੌਰ ਦੇ ਉਲਟ ਬੋਲਣਾ ਸ਼ੁਰੂ ਹੋ ਗਏ ਨੇ। ਇਹ ਪੂਰੀ ਕਹਾਣੀ ਜਿਹੜੀ ਆ, ਪੰਜਾਬ ਦੇ ਲੋਕਾਂ ਲਈ ਸਿਆਸਤ ਦੇ ਅੰਦਰ ਬੜੀ ਰੌਚਕਤਾ ਦਾ ਸਵਾਲ ਲੈ ਕੇ ਖੜੀ ਹੈ। ਦੇਖੋ, ਸਿਆਸਤ ਦੇ ਵਿੱਚ ਕੋਈ ਕਿਸੇ ਦਾ ਸਕਾ ਨਹੀਂਗਾ, ਕਿਸੇ ਦਾ ਇੱਥੇ ਕੋਈ ਸਟੈਂਡ ਨਹੀਂਗਾ, ਕਿਸੇ ਦਾ ਕੋਈ ਦੀਨ ਇਮਾਨ ਇੱਥੇ ਨਜ਼ਰ ਨਹੀਂ ਆਉਂਦਾ। ਕਿਉਂ?
ਕਿਉਂਕਿ ਸਾਰਿਆਂ ਨੂੰ ਕੁਰਸੀ ਪਿਆਰੀ ਹੈ। ਸਿਰਫ ਰਾਜ ਗੱਦੀ ਲਈ ਹੱਥ ਪੈਰ ਮਾਰਦੇ ਫਿਰਦੇ ਨੇ। ਰਾਜ ਗੱਦੀਆਂ ਲਈ ਚਾਹੇ ਸਾਲੇ ਨੂੰ, ਭਣਵਈਏ ਨੂੰ ਪਾਸੇ ਕਰਨਾ ਪਏ, ਚਾਹੇ ਆਪਦੇ ਜਵਾਈ ਨੂੰ ਪਾਸੇ ਕਰਨਾ ਪਏ, ਚਾਹੇ ਪਿਓ ਪੁੱਤ ਨਾਲ ਲੜਾਈ ਕਰਨੀ ਪਏ। ਕਿੰਨੀਆਂ ਵੱਡੀਆਂ ਵੱਡੀਆਂ ਉਦਾਹਰਨਾਂ ਨੇ ਸਿਆਸਤ ਦੇ ਅੰਦਰ, ਜਦੋਂ ਘਰ ਦੇ ਵਿੱਚ ਇੱਕ ਦੂਜੇ ਨੂੰ ਠਿੱਬੀ ਲਾਈ ਜਾਂਦੀ ਹੈ, ਸਿਰਫ ਰਾਜ ਗੱਦੀ ਲਈ, ਕੁਰਸੀ ਲਈ ਤੇ ਅਹੁਦੇ ਲਈ। ਇਸੇ ਤਰ੍ਹਾਂ ਅਕਾਲੀ ਦਲ ਦੇ ਵਿੱਚ ਖਿਲਾਰਾ ਪਿਆ ਹੋਇਆ। ਅਕਾਲੀ ਦਲ ਦੀ ਸਥਿਤੀ ਇਸ ਟਾਈਮ ਇਹ ਬਣ ਗਈ ਹੈ ਵੀ ਅਕਾਲੀ ਦਲ ਨੂੰ ਕੋਈ ਕਿਤੇ ਪੁੱਛਣ ਨੂੰ ਤਿਆਰ ਨਹੀਂਗਾ। ਕੁਝ ਲੋਕ ਅਕਾਲੀ ਦਲ ਨਾਲ ਪੱਕੇ ਤੌਰ ਤੇ ਜੁੜੇ ਹੋਣ ਦਾ ਦਾਅਵਾ ਕਰ ਰਹੇ ਨੇ, ਪਰ ਅਕਾਲੀ ਦਲ ਨੇ ਗਲਤੀਆਂ ਹੀ ਐਸੀਆਂ ਕੀਤੀਆਂ ਨੇ ਜਿਹਦੇ ਕਾਰਨ ਅਕਾਲੀ ਦਲ ਥੱਲੇ ਦਾ ਥੱਲੇ ਵੜ ਗਿਆ। ਲੋਕ ਪਿੱਛੇ ਹਟ ਚੁੱਕੇ ਨੇ, ਕੁਝ ਕੁ ਲੋਕ ਨਾਲ ਰਹਿ ਗਏ ਨੇ। ਅਕਾਲੀ ਦਲ 'ਚ ਕਿੰਨੇ ਸਾਰੇ ਆਗੂ ਪਹਿਲਾਂ ਟੁੱਟ ਗਏ, ਹੁਣ ਫੇਰ ਟੁੱਟ ਗਏ। ਚਰਨਜੀਤ ਬਰਾੜ ਵਰਗਿਆਂ ਨੇ ਕਿੰਨੇ ਵੱਡੇ ਭੇਦ ਅੰਦਰੋਂ ਅੰਦਰੀ ਖੋਲ੍ਹਣੇ ਸ਼ੁਰੂ ਕੀਤੇ ਹੋਏ ਨੇ। ਸਾਰੇ ਹੀ ਇੱਕ ਦੂਜੇ ਦੇ ਖਿਲਾਫ ਨੇ ਤੇ ਜਿਹੜੇ ਇਸ ਟਾਈਮ ਸੁਖਬੀਰ ਧੜੇ 'ਚ ਹੈਗੇ ਨੇ, ਉਹ ਵੀ ਕੋਈ ਸਾਰੇ ਪੱਕੇ ਨਹੀਂਗੇ। ਸਵੇਰ ਸ਼ਾਮ ਉਹਨਾਂ ਨੂੰ ਫੋਨ ਕਰਨ ਦੀ ਨੌਬਤ ਆਈ ਪਈ ਹੈ ਵੀ ਪਤਾ ਨਹੀਂ ਕਿਹੜੇ ਨੇ ਕਿਹੜੇ ਵੇਲੇ ਭੱਜ ਜਾਣਾ ਛੱਡ ਕੇ। ਅਕਾਲੀ ਦਲ ਨੇ, ਜਦੋਂ ਅਕਾਲੀ ਦਲ ਦਾ ਰਾਜ ਸੀ, ਜਦੋਂ ਸੁਖਬੀਰ ਬਾਦਲ ਸਾਹਿਬ 25 ਸਾਲ ਰਾਜ ਦਾ ਦਾਅਵਾ ਕਰਦੇ ਸੀ, ਉਦੋਂ ਅਕਾਲੀ ਦਲ ਨੂੰ ਵੀ ਥੱਲੇ ਵਾਲੇ ਲੋਕ ਦਿਸਣੇ ਬੰਦ ਹੋ ਗਏ ਸੀ। ਅਕਾਲੀ ਦਲ ਦੇ ਜਿਹੜੇ ਪਿੰਡ ਪੱਧਰ ਦੇ ਆਗੂ ਸੀ ਨਾ, ਉਹਨਾਂ ਦੀ ਹੀ ਬਹੁਤ ਜ਼ਿਆਦਾ ਜਿਹੜੀ ਦਹਿਸ਼ਤ ਹੈ, ਉਹ ਵੇਖਣ ਨੂੰ ਮਿਲਦੀ ਰਹੀ ਹੈ। ਮਤਲਬ ਬੰਦੇ ਨੂੰ ਬੰਦੀ ਸਮਝਣਾ ਸ਼ੁਰੂ ਕਰ ਦਿੱਤਾ ਗਿਆ ਸੀ। ਝੂਠੇ ਪਰਚੇ, ਜਿਹਦੇ ਨਾਲ ਜਿੰਨੇ ਸਵਾਲ ਠਾਤੇ ਪੱਤਰਕਾਰ ਨੇ ਜਾਂ ਕਿਸੇ ਜਥੇਬੰਦੀ ਨੇ, ਇਹਨਾਂ ਦੇ ਆਗੂ ਤੇ ਕੋਈ ਸਵਾਲ ਠਾਤਾ, ਚੱਲ ਪਰਚਾ, ਚੱਲ ਪਰਚਾ। ਤੇ ਪੁਲਿਸ ਵੀ ਕਹਿਣਾ ਸ਼ੁਰੂ ਹੋ ਗਈ ਸੀ, ਕੋਈ ਮਸਲਾ ਥਾਣੇ ਜਾਂਦਾ ਸੀ, ਪੁਲਿਸ ਇਹੀ ਉਡੀਕਦੀ ਰਹਿ ਜਾਂਦੀ ਸੀ ਵੀ ਜਥੇਦਾਰ ਕਿਹੜੇ ਦਾ ਫੋਨ ਆਊਗਾ, ਫਿਰ ਕਾਰਵਾਈ ਕਰਨੀ ਹੈ। ਮਤਲਬ ਇਹ ਹਾਲਾਤ ਬਣ ਗਿਆ ਸੀ। ਚੱਲਦਾ ਕਾਂਗਰਸ ਵੇਲੇ ਵੀ ਇਹ ਕੁਝ ਬਹੁਤ ਰਿਹਾ, ਆਮ ਆਦਮੀ ਪਾਰਟੀ ਦੇ ਰਾਜ 'ਚ ਵੀ ਚੱਲ ਰਿਹਾ, ਪਰ ਸਿੱਧੀ ਸਾਫ਼ ਗੱਲ ਆ, ਸਾਰੀ ਦੁਨੀਆ ਕਹਿੰਦੀ ਆ ਵੀ ਘੱਟ ਹੈ। ਸੋ ਅਕਾਲੀ ਦਲ ਨੇ ਉਸ ਤੋਂ ਬਾਅਦ ਜਿਸ ਤਰ੍ਹਾਂ ਸਰਸੇ ਵਾਲੇ ਬਾਬੇ ਨੂੰ ਮਾਫੀ ਦੇ ਦਿੱਤੀ ਸੀ, ਉਸ ਤੋਂ ਬਾਅਦ ਜਿਵੇਂ ਕੋਟਕਪੂਰਾ ਗੋਲੀਕਾਂਡ ਹੋਇਆ, ਜਿਵੇਂ ਤਿੰਨ ਖੇਤੀ ਕਾਨੂੰਨਾਂ ਦੇ ਮੁੱਦੇ ਤੇ ਪਹਿਲਾਂ ਕਾਨੂੰਨਾਂ ਨੂੰ ਸਹੀ ਕਿਹਾ, ਸਹੀ ਕਿਹਾ, ਸਹੀ ਕਿਹਾ, ਫਿਰ ਇੱਕਦਮ ਯੂ ਟਰਨ ਲਿਆ, ਤਾਂ ਇੱਥੇ ਅਕਾਲੀ ਦਲ ਨੇ ਬਹੁਤ ਵੱਡੀ ਮਾਰ ਖਾਧੀ ਹੈ। ਪੈਣੀ ਸੀ, ਕਿਉਂਕਿ ਲੋਕ ਹੁਣ ਬੇਵਕੂਫ ਨਹੀਂ ਰਹੇ, ਲੋਕ ਹੁਣ ਸੋਚਣ ਲੱਗ ਪਏ ਨੇ। ਕਿਤੇ ਨਾ ਕਿਤੇ ਅਕਾਲੀ ਦਲ ਨੂੰ, ਖਾਸ ਕਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਵੀ ਇਹ ਭੁਲੇਖਾ ਪੈ ਗਿਆ ਵੀ ਲੋਕ ਸ਼ਾਇਦ ਪਿਛਲੇ ਜ਼ਮਾਨੇ ਵਾਲੇ ਨੇ। ਹੁਣ ਹਰੇਕ ਦੇ ਜੇਬ 'ਚ ਕੈਮਰਾ, ਹਰੇਕ ਦੇ ਜੇਬ 'ਚ ਟੀਵੀ ਪਿਆ, ਟੀਵੀ ਤੇ ਕੈਮਰਾ ਹਰੇਕ ਦੀ ਜੇਬ 'ਚ ਹੈ ਨਾ, ਤੇ ਜ਼ਮਾਨਾ ਬਹੁਤ ਐਡਵਾਂਸ ਹੋ ਗਿਆ। ਇੱਕ ਉਹ ਟਾਈਮ ਸੀ ਜਦੋਂ ਪਿੰਡ 'ਚ ਇੱਕ ਦੋ ਟੀਵੀ ਹੁੰਦੇ ਸੀ, ਉਸ ਟਾਈਮ ਕਾਮਯਾਬ ਹੋਏ ਪ੍ਰਕਾਸ਼ ਸਿੰਘ ਬਾਦਲ ਸਾਹਿਬ। ਜਦੋਂ ਕੋਈ ਘਟਨਾ ਵਾਪਰਨ ਜਾਣੀ ਤੇ 10ਵੇਂ 15ਵੇਂ ਦਿਨ ਲੋਕਾਂ ਨੂੰ ਉਹ ਹੌਲੀ ਹੌਲੀ ਮੂੰਹੋਂ ਮੂੰਹ ਪਤਾ ਲੱਗਦੀ ਸੀ।
ਪਰ ਹੁਣ ਤਾਂ ਹਰੇਕ ਦੀ ਜੇਬ 'ਚ ਟੀਵੀ ਹੈ, ਹਰੇਕ ਦੀ ਜੇਬ 'ਚ ਕੈਮਰਾ, ਹਰੇਕ ਦੀ ਜੇਬ 'ਚ ਟੈਲੀਫੋਨ ਹੈ। ਇਸ ਦੌਰ ਦੇ ਵਿੱਚ ਕਿਤੇ ਨਾ ਕਿਤੇ ਅਕਾਲੀ ਦਲ ਲੋਕਾਂ ਨੂੰ ਪਹਿਲਾਂ ਵਰਗੇ ਯਮਲੇ ਕਮਲੇ ਭੋਲੇ ਸਮਝਣ ਦੀ ਕੋਸ਼ਿਸ਼ ਕਰ ਬੈਠਾ, ਜਿਹੜੀ ਕਿ ਇੱਕ ਵੱਡੀ ਗਲਤੀ ਸਾਬਤ ਹੋਈ ਹੈ। ਫਿਰ ਮਤਲਬ ਐਦਾਂ ਭਰਮਾਉਣ ਦੀ ਕੋਸ਼ਿਸ਼ ਕੀਤੀ ਗਈ ਲੋਕਾਂ ਨੂੰ, ਸਭ ਕੁਝ ਕਰ ਕਤਰ ਕੇ ਵੀ ਜਿਵੇਂ ਲੋਕਾਂ ਦੇ ਸਿਰ 'ਚ ਕੋਈ ਦਿਮਾਗ ਹੀ ਨਾ ਹੋਵੇ, ਲੋਕ ਜਿਵੇਂ ਐਵੇਂ ਲੋਲੇ ਹੀ ਹੋਣ, ਇਹਨਾਂ ਨੂੰ ਕੁਝ ਦਿਖਦਾ ਹੀ ਨਾ ਹੋਵੇ, ਕੁਝ ਸੁਣਦਾ ਹੀ ਨਾ ਹੋਵੇ। ਐਦਾਂ ਦੀ ਹਾਲਤ ਲੋਕਾਂ ਦੀ ਸਮਝ ਕੇ ਅਕਾਲੀ ਦਲ ਨੇ ਵੱਡੀ ਗਲਤੀ ਕੀਤੀ। ਅਕਾਲੀ ਦਲ ਹੁਣ ਭੋਏ ਨੂੰ ਲੱਗਾ ਪਿਆ ਤੇ ਸੱਚਮੁੱਚ ਅਕਾਲੀ ਦਲ ਦੇ ਵਿੱਚ ਜੇ ਬਗਾਵਤ ਹੋਈ ਹੈ ਸੁਖਬੀਰ ਬਾਦਲ ਦੀ ਪ੍ਰਧਾਨਗੀ ਹਟਾਉਣ ਨੂੰ ਲੈ ਕੇ, ਤਾਂ ਕਿਤੇ ਨਾ ਕਿਤੇ ਵੱਡੀ ਗਿਣਤੀ ਲੋਕ ਕਹਿੰਦੇ ਪਏ ਨੇ ਕਿ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਨਾਲ ਚਿੰਬੜੇ ਨਹੀਂ ਰਹਿਣਾ ਚਾਹੀਦਾ, ਉਹਨੂੰ ਪ੍ਰਧਾਨਗੀ ਛੱਡ ਕੇ ਪਾਸੇ ਹੋ ਜਾਣਾ ਚਾਹੀਦਾ। ਪਾਰਟੀ 'ਚ ਹੋਰ ਕਿੰਨੇ ਹੀ ਬੰਦੇ ਨੇ, ਸੁਖਬੀਰ ਬਾਦਲ ਤੋਂ ਵੱਡੀ ਉਮਰ ਦੇ ਵੀ ਹੈਗੇ ਨੇ, ਮਤਲਬ ਉਹਨਾਂ ਨੂੰ ਕੀ ਉਹ ਪ੍ਰਧਾਨ ਬਣਨ ਦੇ ਕਾਬਲ ਹੀ ਨਹੀਂ? ਕੀ ਅਕਾਲੀ ਦਲ ਕੋਲ ਸਿਰਫ ਇੱਕੋ ਤੇ ਸਿਰਫ ਇੱਕੋ ਤੇ ਕੇਵਲ ਇੱਕੋ ਹੀ ਬੰਦਾ ਸੁਖਬੀਰ ਬਾਦਲ ਜਿਹੜਾ ਪ੍ਰਧਾਨਗੀ ਕਰ ਸਕਦਾ ਹੈ? ਕਿ ਸੁਖਬੀਰ ਬਾਦਲ ਦੇ ਪੈਸੇ ਨੂੰ, ਉਹਦੇ ਧਨ ਨੂੰ, ਉਹਦੀ ਦੌਲਤ ਨੂੰ ਪ੍ਰਧਾਨਗੀ ਦਿੱਤੀ ਜਾ ਰਹੀ ਹੈ? ਵੇਖੋ, ਇੱਕ ਬੰਦਾ ਜੇਕਰ ਉਹ ਚਾਰ ਪੰਜ ਵਾਰ ਟਰਾਈ ਕਰੇ ਕੰਮ, ਉਹ ਤੋਂ ਨਹੀਂ ਹੁੰਦਾ ਪਿਆ। ਆ ਪਿੰਡਾਂ ਦੇ ਵਿੱਚ ਟਰੈਕਟਰ ਹੀ ਖੁੱਭ ਜੇ ਤੇ ਇੱਕ ਡਰਾਈਵਰ ਜਿਹੜਾ ਚਾਰ ਪੰਜ ਵਾਰ ਉਹਨੂੰ ਕੱਢਣ ਦੀ ਕੋਸ਼ਿਸ਼ ਕਰੇ ਤਾਂ ਨਾ ਨਿਕਲੇ, ਤੇ ਆਂਢੋ ਗੁਆਂਢੋ ਲੋਕ ਹੋਰ ਮੁੰਡਾ ਬਿਠਾ ਲੈਂਦੇ ਨੇ ਟਰੈਕਟਰ ਤੇ ਵੀ ਚੱਲ ਟਰਾਈ ਕਰਨ 'ਚ ਕੀ ਹਰਜ ਆ, ਦੂਜੇ ਤੋਂ ਕਰਾ ਕੇ ਵੇਖ ਲਓ, ਕੀ ਪਤਾ ਉਹ ਮਤਲਬ ਕਲੱਚ ਛੱਡਣ, ਕਲੱਚ ਨੱਪਣ, ਕਲੱਚ ਛੱਡਣ, ਕਲੱਚ ਨੱਪਣ ਵਾਲਾ ਜਿਹੜਾ ਕੰਮ ਹੈ ਉਹ ਹੋਰ ਤਕਨੀਕ ਨਾਲ ਕਰ ਸਕੇ। ਕਈ ਵਾਰੀ ਇੰਜ ਟਰੈਕਟਰ ਨਿਕਲ ਵੀ ਜਾਂਦੇ ਖੁੱਭੇ ਹੋਏ। ਸੋ ਇਹ ਇੱਕ ਉਦਾਹਰਣ ਹੈ, ਡਰਾਈਵਰ ਬਦਲ ਕੇ ਵੇਖ ਲੈਣ ਅਕਾਲੀ ਦਲ ਵਾਲੇ। ਪਰ ਸੁਖਬੀਰ ਬਾਦਲ ਸਾਹਿਬ ਨੂੰ ਪਤਾ ਹੈ ਜੇ ਇੱਕ ਵਾਰ ਕੋਈ ਡਰਾਈਵਰ ਹੋਰ ਬਹਿ ਗਿਆ ਨਾ, ਫਿਰ ਡਰਾਈਵਰੀ ਵਾਲੀ ਸੀਟ ਮੈਨੂੰ ਮਿਲਣੀ ਨਹੀਂ। ਇਸ ਕਰਕੇ ਉਹ ਵੀ ਡਰਾਈਵਰੀ ਵਾਲੀ ਸੀਟ ਛੱਡਣੀ ਨਹੀਂ ਚਾਹੁੰਦੇ। ਤੇ ਅਕਾਲੀ ਦਲ ਦੇ ਵਿੱਚ ਬਹੁਤ ਸਾਰੇ ਆਗੂ ਇਹੋ ਜਿਹੇ ਨਜ਼ਰ ਆ ਰਹੇ ਨੇ ਜਿਹੜੇ ਆਪਣੇ ਦਿਮਾਗ ਤੋਂ ਪਤਾ ਨਹੀਂ ਕਿਉਂ ਸੋਚਣਾ ਹੀ ਨਹੀਂ ਚਾਹੁੰਦੇ। ਉਹ ਵੀ ਉਹਨਾਂ ਦੀ ਜ਼ਬਾਨ ਤੇ ਵੀ ਇੱਕੋ ਹੀ ਵਿਚਾਰ ਹੈ, ਉਹ ਮਾਣ ਹੀ ਇਸ 'ਚ ਮਹਿਸੂਸ ਕਰ ਰਹੇ ਨੇ ਵੀ ਜਿਵੇਂ ਅਕਾਲੀ ਦਲ ਪਾਰਟੀ ਨਹੀਂ, ਸੁਖਬੀਰ ਬਾਦਲ ਦੀ ਜਾਇਦਾਦ ਆ, ਉਹਦੀ ਸੰਪਤੀ ਆ ਤੇ ਉਹਦੇ ਕੋਲ ਹੀ ਰਹਿਣੀ ਚਾਹੀਦੀ ਆ। ਉਹਨਾਂ ਸਾਰਿਆਂ ਨੂੰ ਵਫਾਦਾਰੀ ਇੰਜ ਲੱਗ ਰਹੀ ਹੈ ਵੀ ਸਾਡੀ ਵਫਾਦਾਰੀ ਹੀ ਬਾਦਲ ਪਰਿਵਾਰ ਦੇ ਨਾਲ ਤਾਂ ਸਾਬਤ ਹੋਊਗੀ ਜੇ ਅਸੀਂ ਕਹੀਏ ਸਾਡਾ ਪ੍ਰਧਾਨ ਸੁਖਬੀਰ ਬਾਦਲ, ਚੱਲ ਸਾਨੂੰ ਕੀ ਹੈ, ਅਸੀਂ ਨਾ ਕੁਝ ਲੈਣਾ ਤੇ ਨਾ ਦੇਣਾ। ਪਰ ਅਕਾਲੀ ਦਲ ਦੀ ਹਾਲਤ ਕਾਰਨ ਹੀ ਜਿਹੜੀ ਬੀਬੀ ਸਰਜੀਤ ਕੌਰ ਹੈ, ਉਹ ਅੱਜ ਚਲੀ ਗਈ ਆਮ ਆਦਮੀ ਪਾਰਟੀ 'ਚ। ਹੁਣ ਅੱਗੇ ਕਿਹਦਾ ਕੀ ਭਵਿੱਖ ਹੈ, ਇਹ ਆਉਣ ਵਾਲਾ ਟਾਈਮ ਦੱਸੇਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach. ਬਹੁਤ ਮਿਹਰਬਾਨੀ।